ਧੀਆਂ ਧਨ ਬਿਗਾਨੜਾ ਲੋਕ ਕਹਿੰਦੇ,
ਵਾਹ।
ਹਾਏ ਤੇ ਸੱਚੀ ਪੁੱਛੋ ਤੇ ਪਾਲਣਾ ਬੜਾ ਔਖਾ। ਪਾਲ ਪੋਸ਼ ਕੇ ਜੇਕਰ ਜਵਾਨ ਕਰੀਏ, ਹਾਏ ਤੇ ਫਿਰ ਬੂਹਿਓਂ ਉਠਾਲਣਾ ਬੜਾ ਔਖਾ। ਉਹਨੇ ਕਿਸੇ ਦੀ ਬਣੀ ਨੂੰ ਜਾਣਨਾ ਕੀ, ਤੇ ਜਿੰਨਾ ਭੋਲਿਆਂ ਤੇ ਬਣੀ ਇੱਕ ਵੀ ਨਹੀਂ, ਉਹਨਾਂ ਮਾਪਿਆਂ ਨੂੰ ਧੀ ਦਾ ਦੁੱਖ ਕਾਹਦਾ, ਹਾਏ ਤੇ ਜਿੰਨਾ ਭੋਲਿਆਂ ਨੇ ਜਣੀ ਇੱਕ ਵੀ ਨਹੀਂ।
ਹਾਂ। ਹਾਂ।
ਇਹ ਅੰਦਰ ਤੇ ਬੀਬੀ ਦਾ ਬਾਬਲ ਰੋਵੇ, ਬਾਬਲ ਰੋਵੇ, ਹਾਏ ਘਟ ਸਾਵਣ ਦੀ ਆਈ। ਹੁਣ ਕਿਉਂ ਤੂੰ ਰੋਵੇਂ ਧਰਮੀ ਬਾਬਲਾ ਵੇ, ਧਰਮੀਆਂ ਵੇ ਧੀ ਹੋ ਗਈ ਪਰਾਈ। ਹੁਣ ਕਿਉਂ ਤੂੰ ਰੋਵੇਂ ਧਰਮੀ ਬਾਬਲਾ ਵੇ, ਧਰਮੀਆਂ ਵੇ ਧੀ ਹੋ ਗਈ ਪਰਾਈ। ਮਾਂ ਦੀਏ ਆਂਦਰੇ ਨੀ ਸਦਰਾਂ ਨਾ ਪਾਲੀਏ, ਹੱਥੀ ਪਾਲ ਹੱਥੀਂ ਤੈਨੂੰ ਡੋਲੇ ਚ ਬਹਾ ਲਈਏ। ਨੀ ਹੱਥੀਂ ਪਾਲ ਹੱਥੀਂ ਤੈਨੂੰ ਡੋਲੇ ਚ ਬਹਾ ਲਈਏ। ਨੀ ਜਾ ਧੀਏ ਸਹੁਰੇ ਘਰ ਜਾ ਕੇ ਸੁਖੀ ਵਸੇ, ਹਾਏ ਸਾਨੂੰ ਮਿਲੇ ਵਡਿਆਈ। ਹਾਏ ਹੁਣ ਕਿਉਂ ਤੂੰ ਰੋਵੇਂ ਧਰਮੀ ਬਾਬਲਾ ਵੇ, ਧਰਮੀਆਂ ਵੇ ਧੀ ਹੋ ਗਈ ਪਰਾਈ। ਹੁਣ ਕਿਉਂ ਤੂੰ ਰੋਵੇਂ ਧਰਮੀ ਬਾਬਲਾ ਵੇ, ਧੀ ਹੋ ਗਈ ਪਰਾਈ। ਹਾਏ ਵੀਰ ਦੇ ਵੀ ਅੱਖੋਂ ਝੜੀ ਹੰਝੂਆਂ ਦੀ ਵਸਦੀ, ਡੋਲੇ ਵੱਲੇ ਵੇਖ ਭਾਬੋ ਖਿੜ ਖਿੜ ਹੱਸਦੀ। ਉਸ ਦਿਨ ਤੇ ਰੋਵੇਂਗੀ, ਹਾਏ ਉਸ ਦਿਨ ਤਾਂ ਰੋਵੇਂਗੀ ਭਾਬੋ ਰਾਣੀਏ ਨੀ, ਹਾਏ ਰਾਣੀਏ ਨੀ ਜਦੋਂ ਤੋਰੇਂਗੀ ਜਾਈ। ਹਾਏ ਹੁਣ ਕਿਉਂ ਤੂੰ ਰੋਵੇਂ ਧਰਮੀ ਬਾਬਲਾ ਵੇ, ਧਰਮੀਆਂ ਵੇ ਧੀ ਹੋ ਗਈ ਪਰਾਈ। ਧੀਆਂ ਹੋਰ ਧਿਰਾਂ ਪੁੱਤ ਜੱਗ ਤੇ ਨਿਸ਼ਾਨ ਨੇ, ਖੇਲੇ ਵਾਲਿਆ ਕੀ ਲੇਖ ਲਿਖੇ ਭਗਵਾਨ ਨੇ। ਹਾਏ ਖੇਲੇ ਵਾਲਿਆ ਕੀ ਲੇਖ ਲਿਖੇ ਭਗਵਾਨ ਨੇ। ਹਾਏ ਚਿੜੀਆਂ ਦੇ ਵਾਂਗ ਚੋਗ ਚੁਗਣੀ ਪਈ, ਚੁਗਣੀ ਪਈ, ਹਾਏ ਜਿੱਥੇ ਰੱਬ ਨੇ ਰਲਾਈ। ਏ ਹੁਣ ਕਿਉਂ ਤੂੰ ਰੋਵੇਂ ਧਰਮੀ ਬਾਬਲਾ ਵੇ, ਧਰਮੀ ਬਾਬਲਾ ਵੇ, ਧੀ ਹੋ ਗਈ ਪਰਾਈ, ਹੋ ਗਈ ਪਰਾਈ, ਹੋ ਗਈ ਪਰਾਈ।
ਵਾਹ, ਵੈਰੀ ਗੁੱਡ, ਬਹੁਤ ਖੂਬ, ਬਹੁਤ ਸੁੰਦਰ, ਵੈਰੀ ਗੁੱਡ।